ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਸੋਲਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਿਹਾ ਹੈਗਾ। ਟੋਟਲ ਅੱਠ ਨਗ ਦਿਖਾਵਾਂਗੇ। ਇੱਕ ਤਾਂ ਜਿਵੇਂ ਆਹ ਮੱਝ ਤੋਕੜ ਗੱਭਣ ਚੈੱਕ ਪਾਸ ਤੇ ਸੱਤ ਅੱਠ ਕਿਲੋ ਦੁੱਧ ਵੀ ਦਿੰਦੀ ਹੈ, ਤੇ ਆਹ ਕੱਲੀ ਤੋਕੜ ਮੱਝ ਹੈ। ਇਹਨਾਂ ਦੇ ਨਾਲ ਤੁਹਾਨੂੰ ਦਿਖਾ ਦਿਆਂਗੇ ਤਕਰੀਬਨ ਛੇ ਕੱਟੀਆਂ, ਠੀਕ ਆ, ਛੋਟੀ ਤੋਂ ਛੋਟੀ। ਤੇ ਜਿਵੇਂ ਆਹ ਕੱਟੀ ਆ ਗਈ, ਆਹ ਤਿੰਨ ਚਾਰ ਕੱਟਾਂ ਦਾ ਮਤਲਬ ਇਹ 'ਚ ਪੂਰਾ ਟੌਪ ਕੁਆਲਿਟੀ ਦਾ ਕੱਟਣਾ ਨੇ, ਠੀਕ ਆ। ਤੇ ਟੋਟਲ ਅੱਠ ਨਗ ਆ ਗਏ। ਜਿਵੇਂ ਜਿਵੇਂ ਨਗ ਹੋਣਗੇ ਤੁਹਾਨੂੰ ਕੱਲਾ ਕੱਲਾ ਨਗ ਤੋਰ ਕੇ ਦਿਖਾਵਾਂਗੇ। ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਆ ਜੀ। ਤੇ ਬਾਕੀ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਬਈ ਲੱਖੇ। ਬਹੁਤ ਵਧੀਆ ਜੀ।
ਤੇ ਜਿਹੜੀ ਪਿਛਲੀ ਵੀਡੀਓ ਪਾਈ ਆਪਾਂ ਤੋਕੜ ਮੱਝਾਂ ਦੀ,
ਬਾਈ ਪੂਰਾ ਡਿਸਕਾਊਂਟ ਮਿਲਿਆ ਜੀ।
ਪੂਰਾ ਵਧੀਆ ਤੇ ਕੱਟੀਆਂ ਅੱਛਾ ਮਤਲਬ ਪੂਰਾ ਫੁੱਲ।
ਮੈਂ ਕਿਹਾ ਪੂਰਾ ਜੀ, ਪਰ ਖਾਣ ਤੋਂ ਰੋਟੀ ਵੀ ਨਹੀਂ ਦਿੱਤੀ, ਡਿਸਕਾਊਂਟ ਪੂਰਾ ਮਿਲਿਆ, ਪੂਰਾ ਫੁੱਲ ਜੀ। ਹਾਂਜੀ।
ਠੀਕ ਹੈ, ਠੀਕ ਹੈ। ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਜੀ ਬਲਵੀਰ ਸਿੰਘ ਜੀ, ਪਿੰਡ ਪੂਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ ਜੀ।
ਹਾਂਜੀ ਠੀਕ, ਤੇ ਮੋਬਾਈਲ ਨੰਬਰ?
ਸਤਾਨਵੇਂ ਅੱਠ ਸੌ ਨੌ ਜੀ ਅੱਸੀ ਪੰਜ ਸੌ ਤਿੰਨ ਜੀ।
ਠੀਕ ਆ। ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲੈਣਾ ਮੱਝ ਤੋਂ ਨਾ ਆਪਾਂ।
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਗੱਭਣ ਹੈ?
ਆਹ ਤਿੰਨ ਮਹੀਨਿਆਂ ਦੀ ਬਾਈ ਜੀ ਲੱਖੇ, ਜਾਣੀ ਕਿ ਗੱਭਣਾ, ਚੈੱਕ ਪਾਸ ਆ, ਬੰਦਾ ਜਿਹੜਾ ਮਰਜ਼ੀ ਆ ਕੇ ਆਪਦਾ ਡਾਕਟਰ ਲੈ ਕੇ ਆਪਦੀ ਤਸੱਲੀ ਕਰਾ ਕੇ ਬੰਦਾ ਲਿਜਾ ਸਕਦਾ।
ਚੈੱਕ ਪਾਸ ਹੈ। ਠੀਕ ਹੈ। ਤੇ ਇਸ ਟਾਈਮ ਜਿਹੜਾ ਦੁੱਧ ਆਪਾਂ ਤੋਲ ਕੇ ਦਿੰਦੇ ਦੋਨੇ ਡੰਗ,
ਦੁੱਧ ਵੱਡੇ ਵੀਰ ਦੁੱਧ ਤੇ ਸੀਗਾ ਅੱਠ ਨੌ ਕਿਲੋ, ਆਪਾਂ ਕਹਿੰਦੇ ਸੱਤ ਕਿਲੋ, ਠੀਕ ਹੈ, ਕਿਲੋ ਘੱਟ ਹੀ ਦੱਸਦੇ।
ਹਾਂ ਸੱਤ ਕਿਲੋ। ਠੀਕ ਹੈ, ਕੋਈ ਉਹ ਫਰਾਕ ਆ ਜਾਂਦੀ ਆ।
ਚੋ ਹਾਂਜੀ ਹਾਂਜੀ, ਚੋ ਕੋਈ ਮਰਜ਼ੀ ਲਵੇ।
ਤੇ ਸੱਜਰ ਨੇ ਦੁੱਧ ਕਿੰਨਾ ਕੁ ਪਾਇਆ ਵਾ?
ਸੱਜਣ ਨੇ ਮਾਲਕਾਂ ਨੇ ਦੱਸਿਆ ਸੋਲਾਂ ਸਤਾਰਾਂ ਕਿਲੋ ਦੁੱਧ।
ਠੀਕ ਹੈ।
ਬੰਦੇ ਨੇ ਆਖਿਆ ਜਾਣੀ ਕਿ ਜਿਹੜਾ ਬੰਦੇ ਨੇ ਆਪਾਂ ਨੂੰ ਦਿੱਤੀ ਆ, ਉਹ ਕਹਿੰਦਾ ਬਾਈ ਇੱਕ ਪੈਂਤੀ ਦੀ ਆਪਾਂ ਵਾਪਸ ਵੀ ਲੈ ਲਾਂਗੇ ਸੱਜਰ।
ਹੂੰ ਸੱਜਰ।
ਹਾਂਜੀ
ਠੀਕ ਆ। ਮੱਝ ਭਾਰੀ ਬੜੀ ਯਾਰ ਨਾ ਇਹ।
ਹਾਂਜੀ। ਪਿੱਠ ਪੁੜਾ ਦੇ ਚੈੱਕ ਕਰਾ ਦੋ, ਪੁੱਛੋ ਪੁੱਛੋ ਤਾਂ ਜ਼ਰੂਰ ਲੰਡੀ ਆ ਬਈ ਲੱਖੇ, ਪੂਛ ਦੇ ਹਸ਼ ਐ ਪੂਛ ਕਹਿ ਕੇ ਨਾ ਬੰਦਾ ਆਖੇ ਕਹਿੰਦੇ ਪੂਛੋ ਲੰਡੀ ਆ ਤੇ ਲੇਵੇ ਲੂਵੇ ਵਾਲੀ।
ਲੈ ਕਮਾਈ ਮਾੜੀ ਬਲਬੀਰ ਇਧਰ ਨੂੰ ਮੱਝ ਦਿਖਾਈ। ਪੂਛ ਤਾਂ ਚੱਲ ਲੰਡੀ ਆ ਗਈ ਨਾ। ਹੂੰ ਲਾ ਇੱਥੋਂ ਇੱਥੋਂ ਸਟਰਕਚਰ ਚੌੜਾ ਦੇਖੋ ਕਿੰਨਾ ਮੱਝ ਦਾ, ਤੇ ਅੱਡਰ ਦੀ ਕੁਆਲਿਟੀ ਜਿਵੇਂ ਤਿੰਨ ਮਹੀਨੇ ਗੱਭਣਾ ਤੋਕੜ ਹੋਈ ਪਿਆ ਇਸ ਟਾਈਮ ਤੇ ਨਾ, ਤਾਂ ਲੇਵਲ ਉਹ ਪੂਰਾ ਬਾਕ ਵਾਲਾ ਹਜੇ ਵੀ, ਤੇ ਥਣਾ ਦਾ ਸਾਈਜ਼ ਗੈਪ ਇਹ ਵੀ ਚੰਗਾ ਵਾ ਨਾ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਕੱਦ ਬਹੁਤ ਫੁੱਲ ਆ ਗਿਆ। ਤੇ ਰੇਟ ਰੂਫ ਇਹਦਾ ਕਿਵੇਂ ਕਰਾਂਗੇ ਆਪਾਂ?
ਰੇਟ ਬਈ ਲੱਖੀ ਦਾ ਫੋਨ ਤੇ ਹੀ ਹੋਊਗਾ।
ਫੋਨ ਤੇ ਹੀ ਕਰਨਾ।
ਹਾਂ, ਫੋਨ ਤੇ ਜਮਾਂ ਜਾਇਜ਼ ਹੀ ਹੁੰਦੇ ਆ, ਤੈਨੂੰ ਪਤਾ ਹੀ ਆਪਣਾ ਤੇ।
ਠੀਕ ਆ, ਠੀਕ ਆ।
ਹਾਂਜੀ।
ਤੇ ਅੱਗੇ ਆਪਣੇ ਕੋਲ ਇਹਦਾ ਦੋ ਨੰਬਰ ਤੇ ਕੱਲੀ ਤੋਕੜ ਆ ਗਈ।
ਆਹ ਕੱਲੀ ਤੋਕੜ ਆ ਗਈ ਬਾਈ ਜੀ, ਜਾਣੀ ਕਿ ਸੂਈ ਨੂੰ ਹੋ ਗਏ ਹੁਣ ਚਾਰ ਪੰਜ ਮਹੀਨੇ ਬਾਈ ਜੀ।
ਠੀਕ ਆ। ਇਹ ਕਿੰਨੇ ਟਾਈਮ ਮਤਲਬ ਸੂਈ ਸਾਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ? ਚਾਰ ਪੰਜ ਮਹੀਨੇ।
ਹਾਂਜੀ।
ਦੁੱਧ ਕਿੰਨਾ ਕੁ ਇਸ ਟਾਈਮ ਦੋਨੇ ਟਾਈਮਾਂ ਦਾ?
ਦੁੱਧ ਛੇ ਕਿਲੋ ਜੀ। ਹਾਂਜੀ।
ਮਿਲਦੀ ਕਾਸ ਤੇ ਆ?
ਜਦੋਂ ਮਰਜ਼ੀ ਹੁਣ ਚਿੱਤ ਚਾਹੁੰਦਾ ਹੁਣ ਥਾਪੀ ਮਾਰ ਕੇ ਬਹਿਲਾ ਬਾਈ ਜੀ।
ਅੱਛਾ, ਕੋਈ ਟੀਕਾ ਟੂਕਾ ਲਾਉਣ ਦੀ ਲੋੜ ਨਹੀਂ।
ਹਾਂਜੀ।
ਤੇ ਉਹ ਮੱਝ ਚ ਕਾਸ ਤੇ ਮਿਲਦੀ ਆ?
ਨਾ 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 ਜੀ, ਉਹ ਵੀ ਪਹਾੜੇ ਦੀ ਜੀ।
ਮਤਲਬ ਝਾੜ ਪਹਾੜਾ ਕਹਿੰਦੇ ਨੇ, ਦਾਣਾ ਪਾ ਕੇ, ਟੀਕਾ ਟੂਕਾ ਨਹੀਂ ਲਾਉਣ ਦੀ ਲੋੜ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਨਹੀਂ ਨਹੀਂ ਜੀ।
ਠੀਕ ਆ। ਇਹ ਹਲੇ ਛੇ ਕਿਲੋ ਦੁੱਧ ਹੈਗਾ।
ਹਾਂਜੀ
ਠੀਕ ਆ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਤੇ ਬਾਕੀ ਥਣਾ ਦਾ ਜਿਹੜਾ ਸਾਈਜ਼ ਤੇ ਗੈਪ ਆ ਨਾ, ਇਹ ਵੀ ਸੋਹਣਾ ਗਾ। ਬਾਕੀ ਕੱਦ ਕਾਠ ਵਧੀਆ ਮੱਝ ਦਾ, ਤੇ ਬਾਕੀ ਇੰਨਾ ਕੁ ਤਾਂ ਤੁਹਾਨੂੰ ਉਹਦਾ ਲਿੱਸਾ ਜਿਹੜਾ ਪਸ਼ੂ ਦੁੱਧ ਵਾਲਾ ਹੋ ਹੀ ਜਾਂਦਾ ਨਾ, ਦੁੱਧ ਕੱਢਦਾ। ਠੀਕ ਆ। ਤੇ ਅੱਗੇ ਆਪਾਂ ਕੱਟਣ ਦਿਖਾ ਦਈਏ ਆਪਾਂ ਹੁਣ ਫਿਰ। ਅੱਗੇ ਆਪਣੀ ਕੱਟੀ ਆ ਗਈ ਆ ਹਨਾ, ਇਹ ਮਤਲਬ ਕੱਟੀਆਂ ਚੋਂ ਪਹਿਲਾ ਨੰਬਰ ਆ ਗਿਆ ਨਾ ਇਹ।
ਹਾਂਜੀ ਹਾਂਜੀ ਹਾਂਜੀ
ਊਂ ਊਂ ਟੋਟਲ ਤੀਜਾ ਨਗ ਆਪਣਾ ਹੈਗਾ ਇਹ ਨੰਬਰ।
ਹਾਂਜੀ।
ਕਿੰਨੀ ਕੁ ਉਮਰ ਦੀ ਆ?
ਬਸ ਹੋਊਗੀ ਯਾਰ ਬਾਈ ਲੱਖੇ ਸੱਤ ਕੁ ਮਹੀਨੇ ਦਾ ਬੱਚਾ ਹੋਊਗਾ ਜੀ।
ਹੂੰ ਸੱਤ, ਠੀਕ ਹੈ।
ਸਿੰਘ ਸੁੰਗ ਬਹੁਤ ਸੋਹਣੇ ਆ ਜੀ।
ਤੇ ਬਾਕੀ
ਜਾਣੀ ਕਿ ਆਪਣੇ ਕੋਲ ਰਾਤ ਹੀ ਆਈ ਲੱਖੇ ਬਾਈ। ਹਾਂ, ਹਾਲੇ ਨੇ ਕੱਖ, ਹਾਂ ਹਾਂ, ਕੱਖ ਨਹੀਂ ਚੱਕੇ।
ਹੂੰ ਥੋੜੇ ਹਲਕੇ ਕਰਵਾਈ ਹੋ ਨਾ, ਥਣ ਚਾਰ ਹੀ ਹੈ ਨਾ ਥਣ,
ਹਾਂ ਹਾਂ, ਥਣਾ ਥੁਣਾ ਦੀ ਉਹ ਆਪਣੀ ਫੁੱਲ ਗਰੰਟੀ ਹੋਊਗੀ ਲੱਖੇ।
ਠੀਕ ਆ ਠੀਕ ਆ। ਤੇ ਲਗਭਗ ਸੱਤ ਅੱਠ ਮਹੀਨੇ ਦੀ ਹੋਊਗੀ ਨਾ।
ਹਾਂਜੀ।
ਤੇ ਲੈ ਤੁਹਾਨੂੰ ਸਿੰਘ ਤੁਹਾਨੂੰ ਦਿਖਾ ਦਿੰਦਾ ਮਿੱਤਰੋ। ਤੇ ਜਿਵੇਂ ਨਿੱਕੀ ਜੇ ਤੁਸੀਂ ਐਂ ਦੇਖੋ ਯਾਰ ਨਾ, ਇੱਥੋਂ ਸਿੰਘ ਮੋੜਨੇ ਸਟਾਰਟ ਵੀ ਕਰਤੇ ਕਰਮ ਵਾਲੇ ਨੇ। ਤੇ ਬਾਕੀ ਥੋੜੀ ਸਾਂਭ ਸਾਲ ਜ਼ਰੂਰ ਘੱਟ ਹੋਊਗੀ, ਜਿਹੜਾ ਭਰਾ ਲੈ ਕੇ ਜਾਊ ਸਾਂਭ ਲੂਗਾ। ਤੇ ਅੱਗੇ ਆਪਣੇ ਕੋਲ ਆਹ ਕੱਟੀ ਹੈਗੀ, ਇਹ ਕਿੰਨੀ ਕੁ ਉਮਰ ਦੀ ਆ?
ਬਸ ਆ ਵੀ ਜਾਣੀ ਕਿ ਦਸ ਕੁ ਮਹੀਨੇ ਦੀ ਆ ਹੋਊਗੀ ਜੀ।
ਸਾਲ ਤੋਂ ਘੱਟ ਹੀ ਹੈ ਨਾ।
ਹਾਂਜੀ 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 ਹਾਂਜੀ।
ਬਾਕੀ ਇਹ ਕਾਲੀ ਲੋਈ ਦੁੱਧ ਵਾਲੀ ਖੜੀ ਆ ਨਾ ਕੁੰਡੇ ਤੇ। ਤੇ ਥਣ ਚਾਰ ਹੀ ਸਾਰਾ ਬਾਈ।
ਜਮਾਂ ਚਾਰ ਜੀ।
ਠੀਕ, ਲੈ ਥਣ ਦੇਖ ਲਓ ਮਿੱਤਰੋ, ਥਣ ਚਾਰ ਹੈ, ਸੋਹਣੇ ਸਾਈਜ਼ ਦੇ ਸੋਹਣੇ ਗੈਪ ਵਿੱਚ ਲੱਗੇ ਹੋਏ ਨੇਗੇ। ਤੇ ਬਾਕੀ ਫੇਸ ਕੁਆਲਿਟੀ ਇੱਥੇ ਚੈੱਕ ਕਰ ਲਓ, ਸਿੰਘ ਸੁੰਗ ਲਗਭਗ ਦਸ ਕੁ ਮਹੀਨੇ ਦੀ ਕੱਟੀ ਆ।
ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਤੇ ਅੱਗੇ ਅੱਗੇ ਆਪਣੇ ਕੋਲ ਆਹ,
ਹਾਂਜੀ। ਫਿਰ ਆ ਦੋ ਨੰਬਰ ਜੋੜੀ ਜੀ।
ਹਾਂ ਨਹੀਂ ਤਿੰਨ ਨੰਬਰ ਕੱਟੀ, ਤਿੰਨ ਨੰਬਰ ਬਣ ਗਈ ਨਾ ਆਪਣੀ, ਟੋਟਲ ਪੰਜਵਾਂ ਨੰਬਰ ਬਣ ਗਿਆ ਆਪਣਾ ਇਹ।
ਹਾਂਜੀ ਹਾਂਜੀ।
ਤੇ ਇਹ ਕਿੰਨੀ ਕੁ ਉਮਰ ਦੀ ਆ?
ਬਸ ਆ ਜਾਣੀ ਕਿ ਲੱਖੇ ਗਿਆਰਾਂ ਕੁ ਮਹੀਨੇ ਦੀ ਹੋਈ ਬੜੀ।
ਇਹ ਗਿਆਰਾਂ ਕੁ ਮਹੀਨਿਆਂ ਦੀ ਆ।
ਹਾਂਜੀ
ਠੀਕ ਆ ਠੀਕ ਆ। ਤੇ ਇਹ ਕੋਈ ਜਿਵੇਂ ਆਹ ਕੱਟਾਂ ਚੰਗੀਆਂ ਲਾਂ ਦੇਖਣ 'ਚ, ਇਹ ਕਿਵੇਂ ਉਹ ਵਧੀਆ ਉਸ 'ਚ ਨੇ ਕਿ ਜਾਂ ਮਤਲਬ ਹੈ ਸਿੰਪਲ ਹੀ, ਮਤਲਬ
ਹਾਂਜੀ ਹਾਂਜੀ। ਨਹੀਂ ਨਹੀਂ, ਵਧੀਆ ਜੀ, ਜਾਣੀ ਕਿ ਆਹ ਫਾਰਮ ਚੋਂ ਕੱਟੀਆਂ ਆਈਆਂ ਜੀ।
ਜਿਹੜਾ ਆਹ ਵੱਧਾ ਹੋ ਲੱਗਦਾ ਨਹੀਂ ਆ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤੇ ਲੈ ਇੱਥੋਂ ਥਣ ਦਿਖਾ ਦਈਏ ਆਪਾਂ ਤੁਹਾਨੂੰ ਕੱਟੀ ਦੇ ਪਹਿਲਾਂ। ਝੋਲੀ ਝੋਲੀ ਬੜੀ ਚੰਗੀ ਹੈ ਨਾ ਕਟੀਆਂ ਦੀ, ਸਾਰਿਆਂ ਦੀ ਵੀ।
ਬਿਲਕੁਲ ਜਮਾਂ ਪਤਲੀ ਚਮੜੀ ਦੀ ਐ।
ਬਾਕੀ ਸੰਭੀ ਪਲੀ ਬੜੀ ਚੰਗੀ ਆ ਕੱਟੀ ਤੇਰਾ ਨਾ।
ਹਾਂਜੀ ਹਾਂਜੀ।
ਅੱਗੇ ਚਾਰ ਨੰਬਰ ਕੱਟੀ ਆ ਗਈ, ਇਹ ਕਿੰਨੀ ਕੁ ਉਮਰ ਦੀ ਬਾਈ?
ਬਸ ਆਹ ਵੀ ਸਾਲ ਕੁ ਦੀ ਹੋਊਗੀ ਲੱਖੇ ਬਾਈ।
ਸਾਲ ਕੁ ਦੀ, ਲਗਭਗ ਸਾਲ ਕੁ ਦੀ ਹੈ। ਬਸ ਕੋਈ ਹੋਰ ਤੇਰਾਂ ਮਹੀਨੇ ਦੇਵੇ ਖਰੀਦੀਏ ਬਾਈ ਦੀਆਂ। ਤੇ ਬਾਕੀ ਸਟਰਕਚਰ ਸੋਹਣਾ ਕੱਟੀ ਦਾ, ਤੇ ਥਣ ਤੁਹਾਨੂੰ ਇਹਦੀ ਵੀ ਦਿਖਾ ਦੇਣਗੇ। ਇਹ ਇੱਥੋਂ ਨਿਗਾਹ ਮਾਰ ਲਓ, ਚਾਰ ਥਾਂ ਸੋਹਣੇ ਗੈਪ ਦੇ ਵਿੱਚ ਲੱਗੇ ਹੋਏ ਨੇਗੇ। ਤੇ ਇਹ ਇਹਨਾਂ ਦਾ ਰੇਟ ਫਿਰ ਫੋਨ ਤੇ ਹੀ ਕਰਨਾ,
ਤੁਸੀਂ ਦੱਸੋ ਜੀ। ਫੋਨ ਤੇ ਹੀ ਕਰ ਦਾਂਗੇ ਫਿਰ।
ਫੋਨ ਤੇ ਕਰਨਾ। ਚਲੋ ਤੇ ਅੱਗੇ ਅੱਗੇ ਆਪਾਂ ਨੂੰ ਪੰਜ ਨੰਬਰ ਕੱਟੀ, ਇਹ ਕਿੰਨੀ ਕੁ ਉਮਰ ਦੇ ਬਾਈ? ਇਹ ਤਾਂ ਹੋਊ ਨਾ ਸਵਾ ਕੁ ਸਾਲ ਦੀ ਲਗਭਗ ਨਾ, ਚੌਦਾਂ ਪੰਦਰਾਂ ਕੁ ਮਹੀਨੇ ਦੀ ਹੋਣੀ ਆ ਨਾ ਲਗਭਗ ਜੀ।
ਹਾਂ, ਹੋਊਗੀ। ਹਾਂਜੀ ਹਾਂਜੀ। ਝੋਲੀ ਝਾਲੀ ਬਹੁਤ ਲੱਖੇ ਬਾਈ।
ਥਾਣ ਲੈ ਝੋਲੀ ਦਿਖਾ ਦਈਏ ਫਿਰ ਆਪਾਂ ਕੱਟੀ ਦੀ। ਲੈ ਝੋਲੀ ਦੇਖੋ ਬਹੁਤ ਸੋਹਣੀ ਆਹ ਥੋੜੀ ਹੈਗੀ ਨਾ ਬਚੀ ਨਾ ਇੱਕ, ਆਹ ਹੈਗੀ ਨਾਰਮਲ ਜਿਹੀ ਹੈਗੀ, ਇੱਕ ਛੋਟੀ ਨਿਸ਼ਾਨ ਜਿਹਾ ਹੈਗਾ ਥਣ ਦੇ ਨਾਲ।
ਨਾ ਨਾ, ਬਚੀ ਨਹੀਂ। ਅੱਛਾ,
ਹਾਂ ਮਤਲਬ ਤੁਸੀਂ ਵੀ ਨਹੀਂ ਦੇਖੀ ਹੋਣੀ ਇਸ ਹਿਸਾਬ ਨਾਲ ਫਿਰ।
ਨਹੀਂ ਦੇਖੀ ਆਪਾਂ ਵੀ ਨਹੀਂ।
ਹਾਂ ਤੁਸੀਂ ਵੀ ਨਹੀਂ ਦੇਖੀ ਲੈਣ ਲੱਗਿਆ ਨੇ।
ਹਾਂ,
ਚੱਲ ਕੋਈ ਗੱਲ ਨਹੀਂ।
ਉਹ ਹੈ ਸੈਂਟਰ 'ਚ
ਹਾਂ ਸਾਈਡ ਹੀ ਤੇ ਮਤਲਬ ਵਿਚਾਲੇ ਆ ਗਈ ਦੋਨਾਂ ਥਾਣਾਂ ਦੇ। ਤੇ ਤੇਰਾਂ ਚੌਦਾਂ ਕੁ ਮਹੀਨੇ ਲਗਭਗ ਕੱਟੀ ਹੋਊਗੀ। ਪੰਜ ਨੰਬਰ ਕੱਟੀ ਸੀ, ਅੱਗੇ ਆ ਗਈ ਛੇ ਨੰਬਰ। ਹੁਣ ਇਹਦੇ ਬਾਰੇ ਦੱਸ ਬਲਵੀਰ ਕੀ ਗੱਲ ਬਾਤ ਆ ਕੱਟੀ।
ਲੱਖੇ ਬਾਈ। ਆ ਲਿਆਂਦੀ ਆਪਾਂ ਫਾਰਮ ਚੋਂ ਕੱਟੀ, ਜਮਾਂ ਜੈਡ ਬਲੈਕ ਆ, ਕੋਈ ਪੂਛ 'ਚ ਚਿੱਟਾ ਵਾਲ ਹੈ ਨਹੀਂ।
ਹੂੰ ਹੂੰ ਚਿੱਟਾ ਵਾਲ ਨਹੀਂ ਹੈਗਾ।
ਹਾਂਜੀ।
ਕਿੰਨੀ ਕੁ ਉਮਰ ਦੀ ਆ?
ਬਸ ਆ ਵੀ ਸਾਲ ਕੁ ਦੀ ਹੋਊਗੀ ਲੱਖੇ ਬਾਈ।
ਸਾਲ ਕੁ ਦੀ।
ਹਾਂਜੀ।
ਲੈ ਝੋਲੀ ਦਿਖਾ ਜੀ, ਜਿਹੜੀ ਮੇਨ ਚੀਜ਼ ਆ ਨਾ ਦਿਖਾਈ ਆਪਾਂ।
ਉਧਰ ਪਤਾ।
ਲੈ ਇੱਥੋਂ ਦੇਖੋ ਜੀ ਝੋਲੀ, ਝੋਲੀ ਤਾਂ ਬਾਕ ਵਾਲੀ ਹੈ ਨਾ।
ਠੀਕ ਹੈ। ਇਹ ਸੀਗੀ ਤੇ ਮਿੱਤਰੋ ਛੇ ਨੰਬਰ ਕੱਟੀ ਤੇ ਜੈਡ ਬਲੈਕ ਹੈ, ਵਧੀਆ। ਮਤਲਬ ਕੋਈ ਸੀਮਨ ਦੀ ਵੈਸੇ ਪ੍ਰੋਪਰ ਡਿਟੇਲ ਹੈ ਨਹੀਂ ਬਾਈ ਕਹਿੰਦਾ, ਪਰ ਹੈ ਮਤਲਬ ਇਹ ਜਿਵੇਂ ਹੁਣ ਆਹ ਦਿਸੀ ਜਾਂਦੀ ਆਪਾਂ ਨੂੰ ਚੰਗੀ ਮੱਝ ਦੀ ਕੱਟੀ ਹੋਊਗੀ ਨਾ, ਇਹ ਚੰਗੇ ਪਿਓ ਦੀ ਹੋਊਗੀ, ਪਰ ਗਿਣਤੀ 'ਚ ਨਹੀਂ ਆਉਂਦੀ ਵੀ ਕਿਹੋ ਜਿਹਾ ਪਿਓ ਹੋਊ, ਕਿਹੜਾ ਹੋਊ ਇਹਦਾ ਨਾ।
ਹਾਂਜੀ ਹਾਂਜੀ।
ਤੇ ਬਾਈ ਦਾ ਪਿੰਡ ਆ ਗਿਆ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਮੋਬਾਈਲ ਨੰਬਰ ਬੋਲੀ ਇੱਕ ਵਾਰੀ ਫਿਰ।
ਸਤਾਨਵੇਂ ਅੱਠ ਸੌ ਨੌਂ ਜੀ, ਅੱਸੀ ਪੰਜ ਸੌ ਤਿੰਨ ਜੀ।
ਹੂੰ ਤੇ ਛੇ ਕੱਟੀਆਂ ਆ ਗਈਆਂ ਟੋਟਲ ਬਾਈ ਕੋਲੇ। ਜਿਵੇਂ ਆਹ ਸਭ ਤੋਂ ਛੋਟੀ ਆ ਗਈ ਤੇ ਲਗਭਗ ਸਵਾ ਕੁ ਸਾਲ ਤੱਕ ਦੜਾ ਪੈਂਦਾ ਗਾ। ਠੀਕ ਹੈ, ਕੋਲਿਆ ਕੱਟਾ ਦੇਖ ਸਕਦੇ ਹੋਗੇ। ਤੇ ਇਹ ਤੋਂ ਇਲਾਵਾ ਤੁਹਾਨੂੰ ਤੋਕੜ ਮੱਝ ਤੇ ਤੋਕੜ ਗੱਭਣ ਮੱਝ ਦੇ ਵਿੱਚ ਸਪੈਸ਼ਲ ਨਿਗਾਹ ਮਰਵਾ ਦੇਣਾ। ਠੀਕ ਆ, ਆਹ ਮੱਝ ਬਹੁਤ ਚੰਗੀ ਹੈਗੀ, ਵਧੀਆ ਬਣਤਰ ਦੀ ਹੈਗੀ। ਸੋ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਬਾਈ ਨਾਲ ਸੰਪਰਕ ਖਰੀਦ ਸਕਦਾ। ਧੰਨਵਾਦ ਜੀ।
ਆ ਤੋਰ ਨਹੀਂ ਲੱਗੇ ਬਈ।